ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰੋਫੈਸਰ ਰੰਧਾਵਾ ਆਪਣੇ ਚੈਨਲ randhawa paramjit ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ ਜੀ ਔਰ ਲੈ ਕੇ ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਇੱਕ ਨਵੀਂ ਵੀਡੀਓ ਤੁਹਾਡੇ ਵਾਸਤੇ। ਵੀਡੀਓ ਨੂੰ ਲਾਈਕ ਵੀ ਕਰਨਾ, ਵੀਡੀਓ ਨੂੰ ਸ਼ੇਅਰ ਵੀ ਕਰਨਾ ਔਰ ਵੀਡੀਓ ਤੇ ਕਮੈਂਟ ਕਰਕੇ ਵੀ ਦੱਸਣਾ ਅਸੀਂ ਆਪਣੇ ਚੈਨਲ ਨੂੰ ਹੋਰ ਕਿਵੇਂ ਬਿਹਤਰ ਬਣਾ ਸਕਦੇ ਹਾਂ, ਕਿਉਂਕਿ ਸਾਨੂੰ ਹਮੇਸ਼ਾ ਤੁਹਾਡੇ ਭਰਵੇਂ ਹੁੰਗਾਰੇ ਦੀ ਲੋੜ ਪੈਂਦੀ ਹੈ। ਦੋਸਤੋ, ਸਾਡਾ ਚੈਨਲ ਮਹਿਜ਼ ਇੱਕ YouTube channel ਨਹੀਂ ਬਲਕਿ ਇੱਕ ਮੰਚ ਹੈ, ਇੱਕ ਸਟੇਜ ਹੈ ਉਹਨਾਂ ਸਾਰੇ ਕਲਾਕਾਰ ਦੋਸਤਾਂ ਵਾਸਤੇ ਜਿਹੜੇ ਭਾਵੇਂ ਪ੍ਰੋਫੈਸ਼ਨਲ ਤਾਂ ਨਹੀਂ, ਲੇਕਿਨ ਜਿਹੜੇ ਪੰਜਾਬੀ ਵਿਰਸੇ ਨੂੰ, ਪੰਜਾਬੀਅਤ ਨੂੰ ਔਰ ਪੰਜਾਬੀ ਸੱਭਿਆਚਾਰ ਨੂੰ ਮੁਹੱਬਤ ਕਰਦੇ ਨੇ, ਮਾਣ ਕਰਦੇ ਨੇ, ਫਖਰ ਕਰਦੇ ਨੇ ਮਹਿਸੂਸ। ਤੇ ਅਸੀਂ ਉਹਨਾਂ ਦੋਸਤਾਂ ਨੂੰ ਇਹ ਅਪੀਲ ਕਰਾਂਗੇ, ਬੇਨਤੀ ਕਰਾਂਗਾ ਕਿ ਅਸੀਂ ਉਹਨਾਂ ਦੋਸਤਾਂ ਨੂੰ ਅਪੀਲ ਕਰਾਂਗੇ, ਬੇਨਤੀ ਕਰਾਂਗੇ ਕਿ ਆਪਣੀ ਪੰਜਾਬੀ ਵਿਰਸੇ ਦੇ ਇਸ ਪਿਆਰ ਤੇ ਮੁਹੱਬਤ ਨੂੰ ਸਾਡੇ ਚੈਨਲ ਤੇ ਵੀ ਲੈ ਕੇ ਆਉਣ। ਜੋ ਵੀ ਪੰਜਾਬੀ ਲੋਕ ਗੀਤ, ਸਿੱਠਣੀਆਂ, ਟੱਪੇ, ਮਾਹੀਏ ਬੋਲੀਆਂ, ਜਾਗੋ ਬੋਲੀਆਂ, ਲੰਬੀ ਹਿੱਕ ਦੇ ਗੀਤ, ਵਿਰਾਗਮੇ ਗੀਤ, ਢੋਲਕੀ ਦੇ ਗੀਤ ਗਾਉਣਾ ਪਸੰਦ ਕਰਦੇ ਨੇ ਤਾਂ ਸਾਡੇ ਚੈਨਲ ਵਾਸਤੇ ਆਪਣੀ ਵੀਡੀਓ ਬਣਾ ਕੇ ਭੇਜੋ। ਅਸੀਂ ਬਹੁਤ ਹੀ ਮਾਣ ਤੇ ਸਤਿਕਾਰ ਨਾਲ ਉਹਨਾਂ ਦੀ ਵੀਡੀਓ ਨੂੰ ਆਪਣੇ ਚੈਨਲ ਤੇ ਪਾਉਣ ਵਿੱਚ ਖੁਸ਼ੀ ਮਹਿਸੂਸ ਕਰਾਂਗੇ। ਅਸੀਂ ਉਹਨਾਂ ਦੀ ਪਿਆਰੀ ਪਿਆਰੀ ਆਵਾਜ਼ ਨੂੰ ਆਪਣੇ ਚੈਨਲ ਤੇ ਸਾਂਭਣਾ ਚਾਹੁੰਦੇ ਹਾਂ ਔਰ ਦੂਰ ਦੂਰ ਤੱਕ ਦੁਨੀਆ ਦੇ ਹਰ ਕੋਨੇ 'ਚ ਪਹੁੰਚਾਉਣਾ ਚਾਹੁੰਦੇ ਹਾਂ ਔਰ ਤੁਸੀਂ ਸਾਨੂੰ ਸਹਿਯੋਗ ਦਿਓ ਜੀ। ਤੁਸੀਂ ਸ਼ਾਰਟਸ ਬਣਾ ਕੇ ਵੀ ਭੇਜ ਸਕਦੇ ਹੋ ਜੀ, ਸਿੱਠਣੀਆਂ, ਬੋਲੀ, ਟੱਪਿਆ ਦੇ ਅਸੀਂ ਉਹ ਵੀ ਪਾਉਣਾ ਚਾਹਾਂਗੇ ਜੀ। ਸਾਡਾ ਨੰਬਰ ਦਿੱਤਾ ਹੋਇਆ ਜੀ 98155-35410। ਕਿਸੇ ਗੱਲ ਦਾ ਪਤਾ ਨਾ ਲੱਗੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਜੀ, ਅਸੀਂ ਤੁਹਾਨੂੰ ਸਮਝਾ ਦਿਆਂਗੇ ਜੀ। ਔਰ ਸਾਡੇ ਚੈਨਲ ਦਾ ਦੂਸਰਾ ਮਕਸਦ, ਦੂਸਰੀ ਕੋਸ਼ਿਸ਼ ਹੈ ਕਿ ਅਸੀਂ ਪੰਜਾਬੀ ਵਿਆਹਾਂ ਨਾਲ ਸੰਬੰਧਿਤ ਜਿੰਨੇ ਵੀ ਰਸਮੋ ਰਿਵਾਜ ਨੇ ਆਪਣੇ ਚੈਨਲ ਤੇ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮਕਸਦ ਸਿਰਫ ਇੰਨਾ ਹੈ ਕਿ ਜਿਨ੍ਹਾਂ ਦੋਸਤਾਂ ਨੇ ਆਪਣੇ ਧੀਆਂ ਪੁੱਤਰਾਂ ਦੇ, ਬੇਟੇ ਬੇਟੀਆਂ ਦੇ ਵਿਆਹ ਕਰਨੇ ਹੁੰਦੇ ਨੇ, ਅਕਸਰ YouTube ਨੂੰ ਸਰਚ ਕਰਦੇ ਨੇ ਵਿਆਹ ਦੇ ਦਿਨਾਂ ਵਿੱਚ ਵੱਖਰੀ ਵੱਖਰੀ ਰਸਮਾਂ ਨਿਭਾਉਣ ਦੇ ਵੱਖਰੇ ਵੱਖਰੇ ਆਈਡੀਆ ਲੈਣ ਵਾਸਤੇ, ਔਰ ਸਾਡਾ ਚੈਨਲ ਉਹਨਾਂ ਨੂੰ ਇਹ ਆਈਡੀਆ ਮੁਹੱਈਆ ਕਰਦਾ ਹੈ ਔਰ ਇਸ ਤਰ੍ਹਾਂ ਉਹ ਵੀਡੀਓ ਸਮਾਜ ਦੀ ਕਿਸੇ ਤਰ੍ਹਾਂ ਅਗਵਾਈ ਕਰ ਰਹੀਆਂ ਹੁੰਦੀਆਂ ਨੇ। ਦੂਸਰਾ, ਅਸੀਂ ਇਸ ਕਰਕੇ ਵੀ ਪੰਜਾਬੀ ਵਿਆਹਾਂ ਨਾਲ ਸੰਬੰਧਿਤ ਵੀਡੀਓ ਅਪਲੋਡ ਕਰ ਰਹੇ ਹਾਂ ਤਾਂ ਕਿ ਪੰਜਾਬੀਆਂ ਦਾ ਮਹਾਨ ਵਿਰਸਾ ਜੋ ਵਿਆਹਾਂ ਸ਼ਾਦੀਆਂ ਦੇ ਰੂਪ ਵਿੱਚ ਮੌਜੂਦ ਹੈ, YouTube ਦੀ ਕੋਮਲ ਹਿੱਕੜੀ ਵਿੱਚ ਸੰਭਾਲਿਆ ਜਾ ਸਕੇ ਔਰ ਆਉਣ ਵਾਲੀਆਂ ਪੀੜ੍ਹੀਆਂ ਇਸ ਤੇ ਨਾਜ਼ ਤੇ ਫਖਰ ਮਹਿਸੂਸ ਕਰਨ। ਤੁਸੀਂ ਇਸ ਪੱਖੋਂ ਸਾਨੂੰ ਯੋਗਦਾਨ ਦਿਓ ਜੀ, ਆਪਣੇ ਕਿਸੇ ਵਿਆਹ ਦੀ ਵੀਡੀਓ ਭੇਜੋ ਜੀ, ਅਸੀਂ ਆਪਣੇ ਚੈਨਲ ਤੇ ਪਾਉਣਾ ਪਸੰਦ ਕਰਾਂਗੇ। ਕੋਈ ਹਰਜ਼ ਵਾਲੀ ਗੱਲ ਨਹੀਂ ਜੀ। ਅਸੀਂ ਬਹੁਤ ਸਾਰੀਆਂ ਰਿਸਪੈਕਟੇਬਲ ਫੈਮਿਲੀ ਦੀ ਵੀਡੀਓ ਪਾ ਚੁੱਕੇ ਹਾਂ ਔਰ ਜਿਹਨਾਂ ਦਾ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਸਾਡੇ ਚੈਨਲ ਤੇ ਜਿਹੜੀ ਵੀਡੀਓਜ਼ ਨੇ ਉਹਨਾਂ ਨੂੰ ਲੱਭਣ ਦਾ ਸੌਖਾ ਤਰੀਕਾ ਕਿ ਤੁਸੀਂ ਜੋ ਵੀ ਲੱਭਣਾ ਚਾਹੁੰਦੇ ਹੋ ਉਸ ਦਾ ਨਾਂ ਲਿਖੋ, ਸਾਡੇ ਚੈਨਲ ਦਾ ਨਾਂ ਲਿਖੋ, ਜਿਵੇਂ ਢੋਲਕੀ ਦੇ ਗੀਤ randhawa paramjit, ਲੇਡੀ ਸੰਗੀਤ randhawa paramjit, ਜਾਗੋ randhawa paramjit, ਤੁਹਾਨੂੰ ਵੀਡੀਓ ਮਿਲ ਜਾਏਗੀ ਔਰ ਤੁਸੀਂ ਇਸ ਤਰ੍ਹਾਂ ਤਮਾਮ ਵੀਡੀਓ ਦਾ ਆਨੰਦ ਮਾਣ ਸਕਦੇ ਹੋ ਜੀ। ਰੱਬ ਰਾਖਾ ਦੋਸਤੋ, ਬਾਏ ਬਾਏ।
ਪੰਜਾਬੀ ਕਾਵਿ ਰੂਪ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਭੈਣਾਂ ਤੇ ਵੀਰਾਂ ਨੂੰ ਪਰਮਜੀਤ ਕੌਰ ਪੰਮੀ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਆਖਦੀ ਆ। ਤੁਸੀਂ ਸਾਰੇ ਹੀ ਰੱਬ ਵਰਗੇ ਸਰੋਤੇ ਹੋ। ਮੈਂ ਹਮੇਸ਼ਾ ਹੀ ਆਪ ਜੀ ਦੀ ਦਾਤ ਦੀ ਤਲਬਦਾਰ ਰਹਿੰਦੀ ਹਾਂ, ਕਿਉਂਕਿ ਤੁਸੀਂ ਮੇਰੇ ਗੀਤਾਂ ਨੂੰ ਭਰਵਾਂ ਹੁੰਗਾਰਾ ਦਿੰਦੇ ਹੋ।
ਦੋਸਤੋ, ਕਈ ਵਾਰ ਮਨ 'ਚ ਖਿਆਲ ਆਉਂਦਾ ਹੈ ਕਿ ਸਾਡੀ ਉਮਰ ਦੀਆਂ ਬੀਬੀਆਂ ਹੌਲੀ ਹੌਲੀ ਇਸ ਦੁਨੀਆ ਤੋਂ ਰੁਖਸਤ ਹੁੰਦੀਆਂ ਜਾ ਰਹੀਆਂ ਹਨ ਅਤੇ ਇਹ ਨਾ ਹੋਵੇ ਕਿ ਗੀਤ ਉਹਨਾਂ ਦੀ ਹਿੱਕ ਵਿੱਚ ਹੀ ਰਹਿ ਜਾਣ। ਸੋ ਜਿਵੇਂ YouTube ਤੇ ਚੈਨਲਾਂ ਵਾਲੇ ਸਾਰੇ ਇਹਨਾਂ ਗੀਤਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦੇ ਹਨ, ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਗੀਤਾਂ ਨੂੰ ਲਾਈਕ ਕਰੀਏ ਤੇ ਕਮੈਂਟ ਕਰੀਏ ਤੇ ਸ਼ੇਅਰ ਕਰੀਏ, ਤਾਂ ਜੋ ਇਹ ਗੀਤਾਂ ਦਾ ਸਰਕੂਲੇਸ਼ਨ ਚੱਲਦਾ ਰਹੇ ਅਤੇ ਇਹ ਸਾਡੀ ਆਉਣ ਵਾਲੀ ਪੀੜ੍ਹੀ ਤੱਕ ਪੁੱਜਦਾ ਹੋ ਸਕਣ। ਬੜਾ ਸੋਹਣਾ ਗੀਤ ਲੈ ਕੇ ਹਾਜ਼ਰ ਹੋ ਰਹੀ ਹਾਂ। ਉਮੀਦ ਕਰਾਂਗੀ ਤੁਹਾਨੂੰ ਪਸੰਦ ਆਵੇਗਾ। ਗਲਾ ਮੇਰਾ ਪਹਿਲਾਂ ਹੀ ਖੁਸ਼ਕ ਹੋਣਾ ਸ਼ੁਰੂ ਹੋ ਗਿਆ। ਬੱਲੇ ਬੱਲੇ ਬਈ ਨਾਲੇ ਸੱਸਾਂ ਨੂੰਹਾਂ ਮੰਗਦੀਆਂ, ਬੱਲੇ ਬੱਲੇ ਬਈ ਨਾਲੇ ਸੱਸਾਂ ਨੂੰਹਾਂ ਮੰਗਦੀਆਂ, ਪਿੱਛੋਂ ਰੋਂਦੀਆਂ ਕੰਧਾਂ ਦੇ ਓਹਲੇ, ਨਾਲੇ ਸੱਸਾਂ ਨੂੰਹਾਂ ਮੰਗਦੀਆਂ। ਬੱਲੇ ਬੱਲੇ ਬਈ ਸੱਸੂ ਸਾਨੂੰ ਮਿਹਣਾ ਮਾਰਿਆ, ਬੱਲੇ ਬੱਲੇ ਬਈ ਸੱਸੂ ਸਾਨੂੰ ਮਿਹਣਾ ਮਾਰਿਆ, ਸਾਉਣ ਲੰਘ ਗਿਆ ਆਏ ਨਾ ਤੇਰੇ ਪੇਕੇ, ਸੱਸੂ ਸਾਨੂੰ ਮਿਹਣਾ ਮਾਰਿਆ। ਬੱਲੇ ਬੱਲੇ ਬਈ ਵੀਰ ਨੂੰ ਮੈਂ ਖੱਤ ਲਿਖਿਆ, ਬੱਲੇ ਬੱਲੇ ਬਈ ਵੀਰ ਨੂੰ ਮੈਂ ਖੱਤ ਲਿਖਿਆ, ਵੀਰ ਸ਼ਾਮ ਦੀ ਗੱਡੀ ਚੜ੍ਹ ਆਇਆ, ਵੀਰ ਨੂੰ ਮੈਂ ਖੱਤ ਲਿਖਿਆ। ਬੱਲੇ ਬੱਲੇ ਬਈ ਲੋਕਾਂ ਕੋਲੋਂ ਘਰ ਪੁੱਛਦਾ, ਬੱਲੇ ਬੱਲੇ ਬਈ ਲੋਕਾਂ ਕੋਲੋਂ ਘਰ ਪੁੱਛਦਾ, ਮੇਰੀ ਭੈਣ ਦਾ ਚੁਬਾਰਾ ਕਿਹੜਾ, ਲੋਕਾਂ ਕੋਲੋਂ ਘਰ ਪੁੱਛਦਾ। ਬੱਲੇ ਬੱਲੇ ਬਈ ਲੋਕਾਂ ਨੇ ਸੱਚ ਦੱਸਿਆ, ਬੱਲੇ ਬੱਲੇ ਬਈ ਲੋਕਾਂ ਨੇ ਸੱਚ ਦੱਸਿਆ, ਆ ਬਾਹਰ ਵਾਲਾ ਸੋਹਣਾ ਚੁਬਾਰਾ, ਲੋਕਾਂ ਨੇ ਸੱਚ ਦੱਸਿਆ। ਬੱਲੇ ਬੱਲੇ ਬਈ ਵੀਰ ਮੇਰਾ ਅੰਦਰ ਵੜਿਆ, ਬੱਲੇ ਬੱਲੇ ਬਈ ਵੀਰ ਮੇਰਾ ਅੰਦਰ ਵੜਿਆ, ਦੇਈਂ ਦੇਈਂ ਨੀ ਨਨਾਣੇ ਦੁੱਧ ਕਾੜ੍ਹਿਆ, ਵੀਰ ਮੇਰਾ ਅੰਦਰ ਵੜਿਆ।
ਬੱਲੇ ਬੱਲੇ ਬਈ ਸਰਵਣ ਵੀਰ ਮੇਰਾ, ਬੱਲੇ ਬੱਲੇ ਬਈ ਸਰਵਣ ਵੀਰ ਮੇਰਾ, ਚੁੱਪ ਕਰਕੇ ਪਾਣੀ ਦੀ ਘੁੱਟ ਪੀ ਗਿਆ ਸਰਵਣ ਵੀਰ ਮੇਰਾ। ਬੱਲੇ ਬੱਲੇ ਬਈ ਵੀਰਾ ਤੇਰੇ ਫੁਲਕੇ ਨੂੰ, ਬੱਲੇ ਬੱਲੇ ਬਈ ਵੀਰਾ ਤੇਰੇ ਫੁਲਕੇ ਨੂੰ, ਵੇ ਮੈਂ ਖੰਡ ਦਾ ਪਲੇਥਣ ਲਾਵਾਂ, ਵੀਰਾ ਤੇਰੇ ਫੁਲਕੇ ਨੂੰ। ਬੱਲੇ ਬੱਲੇ ਬਈ ਸਰਵਣ ਵੀਰ ਕੁੜੀਓ, ਬੱਲੇ ਬੱਲੇ ਬਈ ਸਰਵਣ ਵੀਰ ਕੁੜੀਓ, ਉਹ ਤਾਂ ਭੈਣਾਂ ਨੂੰ ਮਿਲਣ ਲਈ ਆਉਂਦੇ ਸਰਵਣ ਵੀਰ ਕੁੜੀਓ। ਬੱਲੇ ਬੱਲੇ ਬਈ ਸਰਵਣ ਵੀਰ ਬਿਨਾ, ਬੱਲੇ ਬੱਲੇ ਬਈ ਸਰਵਣ ਵੀਰ ਬਿਨਾ, ਮੇਰੀ ਗਠੜੀ ਵਣਾਂ ਦੇ ਵਿੱਚ ਰੁਲਦੀ ਸਰਵਣ ਵੀਰ ਬਿਨਾ। ਬੱਲੇ ਬੱਲੇ ਬਈ ਵੀਰ ਮੇਰੇ ਸਰਵਣ ਨੇ, ਬੱਲੇ ਬੱਲੇ ਬਈ ਵੀਰ ਮੇਰੇ ਸਰਵਣ ਨੇ, ਸਣੇ ਬਲਦ ਗੱਡਾ ਪੁੰਨ ਕੀਤਾ ਵੀਰ ਮੇਰੇ ਸਰਵਣ ਨੇ। ਬੱਲੇ ਬੱਲੇ ਬਈ ਸਰਵਣ ਵੀਰ ਬਿਨਾ, ਬੱਲੇ ਬੱਲੇ ਬਈ ਸਰਵਣ ਵੀਰ ਬਿਨਾ, ਪੈਣਾ ਹੋ ਗਈਆਂ ਕੱਖਾਂ ਦਾ ਕੂੜਾ ਸਰਵਣ ਵੀਰ ਬਿਨਾ। ਬੱਲੇ ਬੱਲੇ ਬਈ ਵੀਰ ਮੇਰਾ ਪੱਟ ਦਾ ਲੱਚਾ, ਬੱਲੇ ਬੱਲੇ ਬਈ ਵੀਰ ਮੇਰਾ ਪੱਟ ਦਾ ਲੱਚਾ, ਪਾਪੋ ਸੋਨੇ ਚ ਝੂਲਦੀ ਆਵੇ ਵੀਰ ਮੇਰਾ ਪੱਟ ਦਾ ਲੱਚਾ। ਬੱਲੇ ਬੱਲੇ ਬਈ ਪਹਿਲਾਂ ਸੱਸਾਂ ਨੂੰਹਾਂ ਮੰਗਦੀਆਂ, ਬੱਲੇ ਬੱਲੇ ਬਈ ਪਹਿਲਾਂ ਸੱਸਾਂ ਨੂੰਹਾਂ ਮੰਗਦੀਆਂ, ਪਿੱਛੋਂ ਰੋਂਦੀਆਂ ਕੰਧਾਂ ਦੇ ਓਹਲੇ, ਪਹਿਲਾਂ ਸੱਸਾਂ ਨੂੰਹਾਂ ਮੰਗਦੀਆਂ। ਧੰਨਵਾਦ ਜੀ। ਗੀਤ ਪਸੰਦ ਆਇਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਰੱਬ ਰਾਖਾ, ਫਿਰ ਮਿਲਦੇ ਹਾਂ ਅਗਲੀ ਵੀਡੀਓ ਨਾਲ।